ਗੁੱਡ ਮਾਰਨਿੰਗ ਦੋਸਤੋ, ਅੱਜ ਦੇ ਸਫ਼ਰ ਦੀ ਆਪਾਂ ਪਹਿਲੇ ਦਿਨ ਦੀ ਸ਼ੁਰੂਆਤ ਗੁਰਦੁਆਰਾ ਸਾਹਿਬ ਤੋਂ ਕਰਨ ਜਾ ਰਹੇ ਹਾਂ। ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲੇ ਹਾਂ, ਅਰਦਾਸ ਕਰਾ ਕੇ ਘਰੇ ਆ ਕੇ ਰੋਟੀ ਪਾਣੀ ਛਕ ਕੇ ਫਿਰ ਆਪਾਂ ਤੁਰਾਂਗੇ। ਸਾਈਕਲ ਬਿਲਕੁਲ ਰੈਡੀ ਆ। ਮਾਤਾ ਤੇ ਮੈਂ ਚੱਲੇ ਹਾਂ ਗੁਰਦੁਆਰਾ ਸਾਹਿਬ ਅਰਦਾਸ ਕਰਾਉਣ। ਮੈਂ ਕਿਹਾ ਸਾਈਕਲ ਵੀ ਗੁਰਦੁਆਰਾ ਸਾਹਿਬ ਲੈ ਚੱਲੀਏ। ਸਾਰਾ ਸਮਾਨ ਪੈਕ ਕਰ ਲਿਆ। ਫਾਈਨਲੀ ਤਿਆਰੀ ਹੈ ਜੀ ਜਾਣ ਦੀ। ਕੀ ਗੱਲ ਐ ਬੈਠੀ ਪਰੀ ਹੈਂ? ਚੱਲਿਆ ਮੈਂ। ਮਿਲਾਂਗੇ ਹੁਣ ਆਪਾਂ ਸਵਾ ਮਹੀਨੇ ਬਾਅਦ। ਓਕੇ। ਪਿੰਡ ਤੋਂ ਚੱਲ ਕੇ ਕੋਟਕਪੂਰਾ ਪਹੁੰਚੇ ਆ ਜੀ। ਕੋਟਕਪੂਰੇ ਦੇ ਪੁਲ ਦੇ ਬਾਹਰਲੇ ਪਾਸੇ ਆ। ਬਠਿੰਡਾ ਇੱਥੋਂ 60 ਕਿਲੋਮੀਟਰ ਵਾਟ ਆ, ਜੈਤੋ 17। ਗੋਨਿਆਣਾ ਆਪਾਂ ਪਾਰ ਕਰ ਚੱਲੇ। ਹੁਣ ਬਠਿੰਡੇ ਨੂੰ ਖਿੱਚੀ। ਲਓ ਜੀ, ਬਠਿੰਡੇ ਦੀਆਂ ਝੀਲਾਂ ਤੇ ਪਹੁੰਚ ਗਏ ਆ। ਥਰਮਲ ਪਲਾਂਟ ਤੁਹਾਨੂੰ ਸਾਹਮਣੇ ਦੇਖਦੇ ਹੋਣੇ ਆ। ਟਾਈਮ ਲਗਭਗ 1:30 ਵਜੇ ਦਾ ਟਾਈਮ ਹੋ ਗਿਆ। 1:30 ਵਜੇ ਬਠਿੰਡੇ ਝੀਲਾਂ ਤੇ ਪਹੁੰਚ ਗਏ ਆ। ਸਾਹਮਣੇ ਤੁਹਾਨੂੰ ਇੰਡੀਅਨ ਆਰਮੀ ਦਾ ਜਿਹੜਾ ਜਹਾਜ਼ ਰਿਟਾਇਰ ਕਰਕੇ ਚੌਂਕ ਚ ਲਾਇਆ ਹੋਇਆ, ਉਹ ਦਿਖ ਰਿਹਾ ਹੋਣਾ। ਇੱਥੋਂ ਹੁਣ ਆਪਾਂ ਕੋਟ ਸ਼ਮੀਰ ਵਾਲੀ ਸਾਈਡ ਨੂੰ ਜਾਣਾ। ਤਖਤ ਸ਼੍ਰੀ ਦਮਦਮਾ ਸਾਹਿਬ, ਅਕਾਲ ਯੂਨੀਵਰਸਿਟੀ। ਕੋਟ ਸ਼ਮੀਰ ਪਹੁੰਚ ਗਏ ਜੀ। ਅੱਜ ਦਾ ਸਫ਼ਰ ਕਰਕੇ, ਤੈਅ ਕਰਕੇ ਕੱਬਰਵੱਛੇ ਤੋਂ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਪਹੁੰਚੇ ਆ। ਇੱਥੇ ਰਹਿਣ ਦਾ ਪ੍ਰਬੰਧ ਕਰਦੇ ਆ ਅੱਜ ਤੇ ਕੱਲ੍ਹ ਨੂੰ ਸਵੇਰ ਇੱਥੋਂ ਆਪਾਂ ਅੱਗੇ ਚਾਲੇ ਪਾਵਾਂਗੇ। ਸਰਾਂ ਦੇ ਵਿੱਚੋਂ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲਦੇ ਹਾਂ। ਨਹਾ ਲਏ ਆ, ਇਸ਼ਨਾਨ ਪਾਣੀ ਕਰ ਲਿਆ ਤੇ ਉਸ ਤੋਂ ਬਾਅਦ ਆਪਾਂ ਰੈਸਟ ਕਰਾਂਗੇ। ਤਲਵੰਡੀ ਸਾਬੋ ਪਹੁੰਚ ਗਏ ਆ ਜੀ।
ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ।
ਕਿਰਪਾ ਦ੍ਰਿਸ਼ਟ ਕਰ ਜਾਨ
ਜਦੋਂ ਮੈਂ ਤਖਤ ਦਮਦਮਾ ਸਾਹਿਬ ਨੂੰ ਜਾਂ ਆਉਂਦਾ ਹੋਇਆ, ਬਾਈ ਜੀ ਹੋਰਾਂ ਦਾ ਆਰਾ ਰਸਤੇ 'ਚ, ਤਾਂ ਬਾਈ ਜੀ ਹੋਰਾਂ ਨੇ ਦੇਖਿਆ ਸੀਗਾ।
ਬਾਈ ਜੀ ਹੋਰੀ ਜੋੜਿਆਂ ਦੀ ਸੇਵਾ ਕਰਦੇ
ਤਾਂ ਬਾਈ ਜੀ ਹੋਰੀ ਉਦੋਂ ਗੱਲ ਨਾ ਕਰਨਾ ਚਾਹੁੰਦੇ ਸਨ, ਬਟ ਗੁਰਦੁਆਰਾ ਸਾਹਿਬ ਮੈਨੂੰ ਮਿਲੇ ਅਤੇ ਇਹਨਾਂ ਨੇ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ।
ਮਿਲੇ।
ਬਹੁਤ ਵਧੀਆ ਇਨਸਾਨ ਆ। ਕੱਲ੍ਹ ਬਾਈ ਜੀ ਹੋਰੀਆਂ ਦੇ ਜ਼ਰੂਰ ਮਿਲ ਕੇ ਜਾਇਓ ਜੀ। ਅੱਜ ਦਾ ਵਲੋਗ ਇੱਥੇ ਹੀ ਖਤਮ ਹੁੰਦਾ, ਕੱਲ੍ਹ ਮਿਲਦੇ ਹਾਂ ਨਵੇਂ ਵਲੋਗ 'ਚ।